ਸਾਢੇ ਤੇਰਾਂ ਸਾਲ ਹੋ ਗਏ ਹੈ, ਇਸ ਬੇਟੀ ਦੇ ਕੋਲ ਕੋਈ ਵੀ ਸੰਤਾਨ ਨਹੀਂ ਸੀ।
ਹਾਂਜੀ।
ਇਲਾਜ ਨਹੀਂ ਕਰਾਏ ਡਾਕਟਰਾਂ ਤੋਂ?
ਹਾਂਜੀ ਪਾਪਾ ਜੀ, ਬਹੁਤ ਇਲਾਜ ਕਰਾਏ, ਬਾਰਾਂ ਤੇਰਾਂ ਸਾਲ ਬਹੁਤ ਇਲਾਜ ਕਰਾਏ। ਆਈਵੀਐਫ ਵੀ ਕਰਵਾਇਆ ਸੀਗਾ ਦੋ ਵਾਰੀ, ਪਰ ਬੇਬੀ ਕਨਸੀਵ ਨਹੀਂ ਸੀ ਹੁੰਦਾ। ਡੇਢ ਮਹੀਨੇ ਬਾਅਦ ਹੀ ਅ- ਆਪਣਾ ਮਿਸਕੈਰੀਜ ਹੋ ਜਾਂਦਾ ਸੀਗਾ।
ਅੱਛਾ।
ਡਾਕਟਰ ਕਹਿੰਦੇ ਸੀ ਬ- ਬੱਚੇ ਦੀ ਗਰੋਥ ਨਹੀਂ ਹੋ ਰਹੀ ਹੈਗੀ, ਫਿਰ ਉਹ ਇਬੋਰਸ਼ਨ ਹੋਣ ਦੀ ਦਵਾਈ ਦੇ ਦਿੰਦੇ ਸੀਗੇ।
ਅੱਛਾ।
ਹਾਂਜੀ, ਤੇ ਵੈਸੇ ਕਨਸੀਵ ਹੁੰਦਾ ਹੀ ਨਹੀਂ ਸੀਗਾ।
ਹੂੰ।
ਇਲਾਜ ਕਰਾਇਆ, ਦੇਸੀ ਦਵਾਈਆਂ ਵੀ ਖਾਧੀਆਂ, ਹੋਮੋਪੈਥਿਕ ਵੀ ਖਾਧੀਆਂ, ਅੰਗਰੇਜ਼ੀ ਇਲਾਜ ਵੀ ਕਰਾਇਆ ਬਹੁਤ ਦੂਰ ਦੂਰ, ਪਰ ਕੋਈ ਫਰਕ ਨਹੀਂ ਪਿਆ। ਅਸੀਂ ਵਿਆਹ ਤੋਂ ਬਾਅਦ ਕਾਫੀ ਚਰਚ ਵਿੱਚ ਵੀ ਗਏ ਸੀਗੇ, ਲੇ ਹੈਂਡ ਵੀ ਬਹੁਤ ਜਗ੍ਹਾਵਾਂ ਤੋਂ ਕਰਾਈਆਂ, ਪਰ ਫਰਕ ਨਹੀਂ ਸੀ ਕਦੇ ਵੀ ਪਿਆ।
ਜੀ। ਹੂੰ।
ਮੈਂ ਪਿਛਲੇ ਸਾਲ ਆਈ ਸੀਗੀ ਨਵੰਬਰ ਦੇ ਵਿੱਚ, ਤੇ ਮੰਮਾ ਜੀ ਨੇ ਲੇ ਹੈਂਡ ਕੀਤੀ ਸੀਗੀ ਮੇਰੇ ਉੱਤੇ ਤੇ
ਹਾਂ। ਕਿੱਦਾਂ, ਜਿੱਦਾਂ ਆਸਾਨੀ ਨਾਲ ਹੀ ਆ ਗਏ? ਕਿਉਂਕਿ ਲੇ ਹੈਂਡ ਕਰਾ ਕਰਾ ਕੇ ਇੰਨਾ ਟਾਈਮ, ਆਈਵੀਐਫ ਵੀ ਕਰਾਇਆ, ਬੇਬੀ ਹੋਇਆ ਨਹੀਂ।
ਹਾਂਜੀ।
ਤੇ ਵਿਸ਼ਵਾਸ ਕਿੱਦਾਂ ਸੀ ਫਿਰ, ਹੈ ਸੀ ਜਾਂ ਕਿਵੇਂ?
ਨਹੀਂ, ਵਿਸ਼ਵਾਸ ਤਾਂ ਮੇਰਾ ਬਿਲਕੁਲ ਹੀ ਹੈ ਨਹੀਂ ਸੀ ਜਦੋਂ ਮੈਂ ਇੱਥੇ ਆਈ ਹਾਂ।
ਹਾਂ।
ਤੇ ਮੈਂ ਆ ਤਾਂ ਗਈ ਸੀਗੀ, ਲੇ ਹੈਂਡ ਬੈਠ ਵੀ ਗਈ ਸੀ। ਪਤਾ ਨਹੀਂ ਮੇਰੇ ਮਨ 'ਚ ਬਿਲਕੁਲ ਇਹੀ ਸੀਗਾ ਕਿ ਮੈਂ ਫਾਲਤੂ ਹੀ ਆਈ ਹਾਂ ਇੱਥੇ, ਲੇ ਹੈਂਡ ਤਾਂ ਪਹਿਲਾਂ ਵੀ ਬਹੁਤ ਹੋ ਗਈਆਂ ਹਰ ਜਗ੍ਹਾ ਤੇ, ਕੋਈ ਫਰਕ ਤਾਂ ਪਿਆ ਨਹੀਂ।
ਹਾਂ।